ਹਾਂ, ਸਤਪਾਲ ਜੀ ਮੇਰਾ। ਘਟਨਾ ਵਾਪਰੀ, ਮੈਂ ਟਿਊਸ਼ਨ ਤੋਂ ਲੈਣ ਗਿਆ ਮੁੰਡੇ ਨੂੰ। ਮੁੰਡੇ ਨੂੰ ਲੈ ਕੇ ਤੇ ਸਾਈਕਲ ਤੇ ਰਿਹਾ ਉਹਨਾਂ ਵਾ। ਮਗਰੋਂ ਇੱਕ ਕਾਰ ਤੁਰੀ ਆਉਂਦੀ ਆ, ਉਹ ਮਗਰੋਂ ਹਾਰਨ ਮਾਰਨ ਡਈ ਆ। ਮੈਂ ਉਹਨੂੰ ਸਾਈਡ ਦੇ ਕੇ ਤੁਰਿਆ ਆਉਣ ਡਿਆ। ਉਹਨੇ ਅੱਗੇ ਕਾਰ ਨਹੀਂ ਕੱਢੀ, ਅੱਗੇ ਮੇਰਾ ਘਰ ਆ ਗਿਆ। ਅੱਗੋਂ ਮੈਂ ਐਨ ਮੁੜਨਾ ਸੀ, ਮੈਂ ਸਾਈਕਲ ਖਿਲਾਰ ਲਿਆ। ਉਹ ਕਾਰ ਵਾਲੇ ਨੇ ਆ ਕੇ ਮਗਰ ਮੇਰੀ ਕਾਰ ਖਿਲਾਰਤੀ ਆ। ਉਹ ਆਣ ਕੇ ਮੈਨੂੰ ਕਹਿੰਦੇ, ਅਸੀਂ ਕਾਕੇ ਨੂੰ ਹੂਟਾ ਦੇਣਾ। ਮੈਂ ਕਿਹਾ ਵੀ ਸਾਡਾ ਬੱਚਾ ਇਦਾਂ ਨਹੀਂ ਜਾਂਦਾ ਕਿਸੇ ਕੋਲ। ਉਹ ਜਨਾਨੀ ਅੱਗੇ ਬੈਠੀ ਆ, ਉਹ ਆਂਦੀ, ਨਹੀਂ ਨਹੀਂ, ਕੋਈ ਗੱਲ ਨੀ, ਸਾਡੀ ਜਾਣ ਪਛਾਣ ਹੈ, ਅਸੀਂ ਤੁਹਾਡੇ ਗੁਆਂਢ ਰਹਿੰਦੇ ਹਾਂ। ਤੇ ਮੈਂ ਕਿਹਾ ਮੈਂ ਨਹੀਂ ਤੁਹਾਨੂੰ ਜਾਣਦਾ, ਮੇਰੀ ਪਛਾਣ ਨਹੀਂ ਆਏ ਤੁਸੀਂ ਤੋਂ ਕੌਣ ਕੌਣ ਨਹੀਂ। ਹਾਂ, ਸਤਪਾਲ ਜੀ ਮੇਰਾ। ਘਟਨਾ ਵਾਪਰੀ, ਮੈਂ ਟਿਊਸ਼ਨ ਤੋਂ ਲੈਣ ਗਿਆ ਮੁੰਡੇ ਨੂੰ। ਮੁੰਡੇ ਨੂੰ ਲੈ ਕੇ ਤੇ ਸਾਈਕਲ ਤੇ ਰਿਹਾ ਉਹਨਾਂ ਵਾ। ਮਗਰੋਂ ਇੱਕ ਕਾਰ ਤੁਰੀ ਆਉਂਦੀ ਆ, ਉਹ ਮਗਰੋਂ ਹਾਰਨ ਮਾਰਨ ਡਈ ਆ। ਮੈਂ ਉਹਨੂੰ ਸਾਈਡ ਦੇ ਕੇ ਤੁਰਿਆ ਆਉਣ ਡਿਆ। ਉਹਨੇ ਅੱਗੇ ਕਾਰ ਨਹੀਂ ਕੱਢੀ, ਅੱਗੇ ਮੇਰਾ ਘਰ ਆ ਗਿਆ। ਅੱਗੋਂ ਮੈਂ ਐਨ ਮੁੜਨਾ ਸੀ, ਮੈਂ ਸਾਈਕਲ ਖਿਲਾਰ ਲਿਆ। ਉਹ ਕਾਰ ਵਾਲੇ ਨੇ ਆ ਕੇ ਮਗਰ ਮੇਰੀ ਕਾਰ ਖਿਲਾਰਤੀ ਆ। ਉਹ ਆਣ ਕੇ ਮੈਨੂੰ ਕਹਿੰਦੇ, ਅਸੀਂ ਕਾਕੇ ਨੂੰ ਹੂਟਾ ਦੇਣਾ। ਮੈਂ ਕਿਹਾ ਵੀ ਸਾਡਾ ਬੱਚਾ ਇਦਾਂ ਨਹੀਂ ਜਾਂਦਾ ਕਿਸੇ ਕੋਲ। ਉਹ ਜਨਾਨੀ ਅੱਗੇ ਬੈਠੀ ਆ, ਉਹ ਆਂਦੀ, ਨਹੀਂ ਨਹੀਂ, ਕੋਈ ਗੱਲ ਨੀ, ਸਾਡੀ ਜਾਣ ਪਛਾਣ ਹੈ, ਅਸੀਂ ਤੁਹਾਡੇ ਗੁਆਂਢ ਰਹਿੰਦੇ ਹਾਂ। ਤੇ ਮੈਂ ਕਿਹਾ ਮੈਂ ਨਹੀਂ ਤੁਹਾਨੂੰ ਜਾਣਦਾ, ਮੇਰੀ ਪਛਾਣ ਨਹੀਂ ਆਏ ਤੁਸੀਂ ਤੋਂ ਕੌਣ ਕੌਣ ਨਹੀਂ। ਤੇ ਡਰਾਈਵਰ ਨਿਕਲਿਆ ਵਾ, ਉਹਨੇ ਆਣ ਕੇ ਮਗਰ ਦੀ ਹੋ ਗਏ ਤੇ ਕਾਕੇ ਨੂੰ ਨਾ ਕੀ ਖਿੱਚਣ ਲੱਗ ਪਿਆ। ਚਾਰ ਸਾਲ ਦੀ ਉਮਰ ਆ ਕਾਕੇ ਦੀ। ਤੇ ਹਰਮਨ ਹਰਮਨ ਕੁਮਾਰ, ਹਾਂਜੀ। ਹਾਂ, ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ। ਮਗਰੋਂ ਦੀ ਆ ਕੇ ਡਰਾਈਵਰ ਨੇ ਕੱਛਾ ਫੜ ਕੇ ਖਿੱਚਿਆ ਵਾ। ਮੈਂ ਮੁੰਡੇ ਦੀ ਕਮੀਜ਼ ਫੜੀ ਆ, ਨਾਲ ਉਹਦੀ ਬਾਂਹ ਫੜੀ, ਮੈਂ ਮੁੰਡਾ ਨਹੀਂ ਛੱਡਿਆ ਬਾਂਹ। ਉਹਨੇ ਪੂਰੀ ਕੋਸ਼ਿਸ਼ ਕੀਤੀ। ਅੱਗੋਂ ਫਿਰ ਐਨ ਇਦੋਂ ਕਾਰ ਆਈ ਆ, ਉਹ ਕਾਰ ਆਣ ਕੇ ਅੱਗੇ ਖਲੋ ਗਈ, ਉਹਨੇ ਹਾਰਨ ਮਾਰਿਆ। ਉਹਨੇ ਫਿਰ ਮੁੰਡਾ ਛੱਡ ਕੇ ਤੇ ਕਾਰ ਪਾਸੇ ਨੂੰ ਕਰ ਤੇ ਕਾਰ ਭਜਾ ਕੇ ਲੈ ਗਿਆ।
ਪਤਾ ਤੁਹਾਡੀ ਕੋਈ
ਇਹ ਕਹਿੰਦੇ ਵੀ ਇਹੋ ਜਿਹੇ ਗਰੋਹਾਂ ਦੇ ਕੋਈ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਆਹ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਕੀ ਨਾਮ ਹੈ ਜੀ, ਕੀ ਬਾਤ
ਹਾਂਜੀ, ਸਾਡੀ ਨਾ ਮੇਰਾ ਇਹ ਪੋਤਰਾ ਵਾ, ਟਿਊਸ਼ਨ ਤੇ ਪਾਇਆ ਸੀਗਾ ਤੇ ਮੇਰੇ ਘਰ ਵਾਲਾ ਲੈ ਕੇ ਤੁਰਿਆ ਆਉਂਦਾ ਸੀ। ਰਾਹ ਵਿੱਚ ਕਾਰ ਮਿਲੀ ਆ। ਇਹ ਕਾਰ ਵਾਲਾ ਸਾਈਡ ਮੰਗਦਾ ਸੀਗਾ ਕਿ ਪਤਾ ਨਹੀਂ ਕੀ ਸੈ- ਮਾਰੀ ਜਾਂਦਾ ਸੀ ਹਾਰਨ। ਇਹ ਸਾਈਡ ਦੇਈ ਗਏ ਆ, ਹਾਰਨ ਮਾਰੀ ਗਏ ਆ, ਉਹ ਸਾਈਡ ਦੇਈ ਗਿਆ ਵਾ। ਇਹਨਾਂ ਨੇ ਉੱਥੋਂ ਪਿੱਛੋਂ ਵਾਹਵਾ ਦੂਰੋਂ ਲਈ ਆਏ ਆ ਮਗਰ ਮਗਰ ਤੇ ਇੱਥੇ ਸਾਡਾ ਮੋੜ ਆਇਆ ਵਾ, ਇੱਥੇ ਇਹਨੇ ਖਿਲਾਰ ਲਈ ਆ, ਸਾਈਕਲ ਖਿਲਾਰ ਲਿਆ ਵਾ। ਮੁੰਡਾ ਮਗਰ ਪਾਇਆ ਵਾ, ਬਾਂਹ ਫੜੀ ਆ ਮੁੰਡੇ ਨੇ, ਜੱਫਾ ਪਾਇਆ ਮਗਰ ਦਾਦੂ ਨੂੰ ਤੇ ਉਹ ਕਾਰ ਲਿਆ ਕੇ ਤੇ ਇਹਨਾਂ ਦੇ ਬਰਾਬਰ ਤੇ ਖਿਲਾਰਤੀ ਆ। ਵਿੱਚ ਇੱਕ ਜਨਾਨੀ ਬੈਠੀ ਆ ਤੇ ਉਹ ਡਰਾਈਵਰ ਵਾ। ਉਹ ਕਹਿੰਦੇ, ਆ ਜਾ ਬੱਚੇ, ਆਖਾਂ ਅਸੀਂ ਤੈਨੂੰ ਹੂਟਾ ਦਈਏ, ਤੂੰ ਸਾਡਾ ਜਾ- ਅਸੀਂ ਤੈਨੂੰ ਜਾਣਦੇ ਆ। ਤੇ ਉਹ ਇਹ ਕਹਿੰਦਾ ਵੀ ਨਹੀਂ, ਸਾਨੂੰ ਨਹੀਂ ਤੁਸੀਂ ਜਾਣਦੇ। ਤੇ ਨਹੀਂ, ਅਸੀਂ ਤੇ ਜਾਣਦੇ ਆ ਤੇ ਹੂਟਾ ਦੇ ਕੇ ਤੇ ਅਸੀਂ ਤੈਨੂੰ ਵਾਪਸ ਦੇ ਦੇਣਾ ਵਾ ਤੇ ਥੋੜੇ ਕੁ ਮਿੰਟ ਆ ਜਾ, ਮਗਰੇ ਹੀ ਭਾਵੇਂ ਆ ਜਾ। ਇਹ ਕਹਿੰਦਾ ਨਹੀਂ, ਪਰ ਉਹ ਡਰਾਈਵਰ ਨਿਕਲ ਕੇ ਇਹਨੂੰ ਬੱਚੇ ਨੂੰ ਪਿੱਛੋਂ ਫੜ ਕੇ ਇਹਨੇ ਨਾਲੇ ਉਹ ਡਿੱਗੀ ਜੀ ਦਾ ਖੋਲਿਆ ਵਾ ਬੂਹਾ, ਧੱਕੇਸ਼ਾਹੀ ਕੀਤੀ ਆ ਤੇ ਉਹ ਫਿਰ ਅੱਗੋਂ ਕਾਰ ਆ ਗਈ ਆ, ਮੋੜ ਦੇ ਲਾਗੇ ਹੀ ਸੀਗੀ ਉਹ।
ਧੱਕੇਸ਼ਾਹੀ ਕਰਦੇ? ਤੁਹਾਨੂੰ ਲੱਗਦਾ ਕਿ ਕਿਡਨੈਪ ਕਰਨ
ਹਾਂ, ਚੱਕਣ ਵਾਸਤੇ ਹੀ ਆਏ ਸੀ ਤੇ ਉਹ ਚ- ਚੱਕਣ ਹੀ ਡਏ ਸੀਗੇ, ਖਿੱਚਣ ਡਿਆ ਸੀ ਜ਼ੋਰ ਨਾਲ ਤੇ ਉਹ।
ਕੋਈ ਇਹਨਾਂ ਦੀ ਕੋਈ ਪੁਰਾਣੀ ਡਿਸਪਿਊਟ ਫੈਮਿਲੀ ਜਾਂ ਕੋਈ ਰਾਜ ਹੋਵੇ ਹੈਗਾ?
ਨਹੀਂ ਨਹੀਂ, ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ। ਅਸੀਂ ਨਾ ਕੋਈ ਕਦੀ ਕਿਸੇ ਨਾਲ ਲੜੇ ਆ ਤੇ ਨਾ ਸਾਡੇ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਕਿਸੇ ਨਾਲ ਵੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ?
ਹਾਂ, ਮੰਗ ਕਰਨੀ ਚਾਹੀਦੀ, ਪਰ ਤਾਂ ਪ੍ਰਸ਼ਾਸਨ ਤੋਂ ਨਾ ਨਹੀਂ ਹੁੰਦਾ। ਤੇ ਇਹ ਇਹ ਵੀ ਜੇ ਬੱਚੇ ਨੂੰ ਏਦਾਂ ਸਾਡੇ ਨਾਲ ਹੋਈ ਆ, ਹੋਰ ਨਾ ਕਿਸੇ ਨਾਲ ਵੀ ਹੋਵੇ, ਗਾਂਹ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ।
ਕੀ ਕਰਨਾ, ਕੀ ਕਹਿਣਾ ਚਾਹੁੰਦੇ? ਉਹ ਪਤਾ ਲੱਗਾ ਕਿ ਕੌਣ ਸੀ ਜਨਾਨੀ ਬੰਦੇ?
ਨਹੀਂ, ਨਾ ਸਾਨੂੰ ਬੰਦੇ ਦੀ ਪਛਾਣ ਆ, ਨਾ ਸਾਨੂੰ ਉਹ ਭਰਈਆ ਕੋਈ ਖੱਟੀ ਬਲੈਨ ਪਾਈ ਆ ਤੇ ਪਿੰਟ ਪਾਈ ਆ ਕਾਲੇ ਜਿਹੇ ਰੰਗ ਦੀ।